ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਨਿਰਭਉ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਇਸ ਵੀਡੀਓ ਦੇ ਅੰਦਰ ਸ਼੍ਰੀ ਮੂਲ ਮੰਤਰ ਸਾਹਿਬ ਦੇ ਚੌਥੇ ਸ਼ਬਦ ਨਿਰਭਉ ਦੀ ਵਿਚਾਰ ਸਾਂਝੀ ਕਰਾਂਗੇ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਕਰਤਾ ਪੁਰਖ ਸ਼ਬਦ ਦੀ ਵਿਚਾਰ ਸਰਵਣ ਕੀਤੀ ਸੀ। ਨਿਰਭਉ ਦਾ ਅਰਥ ਭਾਵ ਹੈ ਨੇਰ ਭਾਵ ਰਹਿਤ, ਭਉ ਦਾ ਅਰਥ ਹੈ ਡਰ, ਭਾਵ ਡਰ ਤੋਂ ਰਹਿਤ। ਪਰਮੇਸ਼ਰ ਹੈ ਜਿਹੜਾ, ਉਹਦਾ ਚੌਥਾ ਗੁਣ ਹੈ ਕਿ ਉਹ ਸਾਰਾ ਕੁਝ ਕਰਨ ਵਾਲਾ ਹੈ, ਉਹਦਾ ਨਾਮ ਸੱਚ ਹੈ ਅਤੇ ਉਹ ਇੱਕ ਹੈ। ਇਹਦੇ ਨਾਲ ਨਾਲ ਉਹ ਨਿਰਭਉ ਵੀ ਹੈ, ਭਾਵ ਉਹ ਨਾ ਕਿਸੇ ਤੋਂ ਡਰਦਾ ਹੈ, ਨਾ ਕਿਸੇ ਨੂੰ ਡਰਾਉਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਬਾਣੀ ਦੇ ਵਿੱਚ ਫਰਮਾਉਂਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਵਖਾਨ। ਗੁਰੂ ਸਾਹਿਬ ਕਹਿੰਦੇ ਆ ਵੀ ਨਾ ਕਿਸੇ ਤੋਂ ਡਰਨਾ ਹੈ, ਨਾ ਕਿਸੇ ਤੋਂ ਡਰਾਉਣਾ ਹੈ। ਭਾਵ ਅਸੀਂ ਨਾ ਜ਼ੁਲਮ ਕਰਨਾ ਹੈ, ਨਾ ਜ਼ੁਲਮ ਸਹਿਣਾ ਹੈ, ਨਾ ਝੂਠ ਬੋਲਣਾ ਹੈ, ਨਾ ਝੂਠ ਬੋਲਣ ਵਾਲੇ ਦਾ ਸਾਥ ਦੇਣਾ। ਭਾਵ ਅਸੀਂ ਆਪਣਾ ਜੀਵਨ ਇਸ ਢੰਗ ਦੇ ਨਾਲ ਜਿਉਣਾ ਹੈ ਕਿ ਨਾ ਕਿਸੇ ਨੂੰ ਤਕਲੀਫ ਦੇਣੀ ਹੈ, ਨਾ ਕਿਸੇ ਦੀ ਤਕਲੀਫ ਸਹਿਣੀ ਹੈ। ਭਾਵ ਇਸ ਤਰ੍ਹਾਂ ਦਾ ਸਾਡਾ ਜੀਵਨ ਹੋਵੇ ਕਿ ਸਾਡੀਆਂ ਅੱਖਾਂ ਕੋਲੋਂ, ਸਾਡੀ ਜ਼ੁਬਾਨ ਕੋਲੋਂ ਕਿਸੇ ਨੂੰ ਕੋਈ ਖਤਰਾ ਨਾ ਹੋਵੇ। ਸਾਡਾ ਜੀਵਨ ਐਸਾ ਹੋਵੇ ਕਿ ਜਿਵੇਂ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਪਕੜਦਾ, ਉਸੇ ਤਰ੍ਹਾਂ ਸਾਡੇ ਜੀਵਨ ਵੱਲ ਦੇਖ ਕੇ ਵੀ ਸਾਹਮਣੇ ਵਾਲਾ ਸੋਚੇ ਕਿ ਹਾਂ, ਇਸ ਇਨਸਾਨ 'ਤੇ ਭਰੋਸਾ ਕੀਤਾ ਜਾ ਸਕਦਾ ਅਤੇ ਇਸ ਇਨਸਾਨ ਦੇ ਜੀਵਨ ਦੇ ਵਿੱਚ ਕਿੰਨੀ ਸ਼ਾਂਤੀ ਹੈ, ਕਿਉਂਕਿ ਨਾ ਇਹ ਨਿੰਦਿਆ ਕਰਦਾ ਹੈ, ਨਾ ਨਿੰਦਿਆ ਸੁਣਦਾ ਹੈ, ਨਾ ਕਿਸੇ ਨੂੰ ਵੱਧਦੀ ਘਟਦੀ ਕਹਿੰਦਾ ਅਤੇ ਨਾ ਹੀ ਵੱਧਦੀ ਘਟਦੀ ਸੁਣਦਾ।
ਨਾ ਕਿਸੇ 'ਤੇ ਜ਼ੁਲਮ ਕਰਦਾ, ਨਾ ਹੀ ਕਿਸੇ ਦਾ ਜ਼ੁਲਮ ਸਹਿੰਦਾ। ਇਸ ਤਰ੍ਹਾਂ ਜਦੋਂ ਅਸੀਂ ਇਸ ਗੁਣ ਨੂੰ ਆਪਣੇ ਜੀਵਨ ਦੇ ਵਿੱਚ ਲਿਆਉਂਦੇ ਹਾਂ ਕਿ ਅਸੀਂ ਵੀ ਨਾ ਕਿਸੇ ਤੋਂ ਡਰਦੇ ਹਾਂ, ਨਾ ਕਿਸੇ ਨੂੰ ਡਰਾਉਂਦੇ ਹਾਂ, ਅਸੀਂ ਵੀ ਨਿਰਭੈ ਹੋ ਜਾਂਦੇ ਹਾਂ। ਸੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਗੁਰੂ ਅਰਜਨ ਸਾਹਿਬ ਜੀ ਨੇ ਇਸ ਗੁਣ ਨੂੰ ਆਪਣੇ ਅੰਦਰ ਅਪਣਾ ਕੇ ਆਪਣੀ ਸ਼ਹਾਦਤ ਦੇ ਦੌਰਾਨ ਪ੍ਰਗਟ ਕੀਤਾ ਅਤੇ ਸਾਨੂੰ ਦੱਸਿਆ ਕਿ ਜ਼ੁਲਮ ਕਰਨ ਵਾਲਾ ਚਾਹੇ ਦੁਨੀਆ ਦਾ ਬਾਦਸ਼ਾਹ ਕਿਉਂ ਨਾ ਹੋਵੇ, ਨਾ ਹੀ ਤਾਂ ਉਸ ਤੋਂ ਅਸੀਂ ਡਰਨਾ ਹੈ, ਨਾ ਹੀ ਉਸ ਨੂੰ ਡਰਾਉਣਾ ਹੈ। ਚਾਹੇ ਬਾਦਸ਼ਾਹ ਹੋਵੇ, ਚਾਹੇ ਆਮ ਇਨਸਾਨ ਹੋਵੇ, ਜਿਹੜਾ ਜ਼ੁਲਮ ਕਰਦਾ ਉਹ ਤੋਂ ਨਾ ਡਰਨਾ ਹੈ ਅਤੇ ਨਾ ਹੀ ਉਹਨੂੰ ਡਰਾਉਣਾ ਹੈ। ਅਤੇ ਜ਼ੁਲਮ ਅੱਗੇ ਅਸੀਂ ਜਿਹੜੇ ਗੋਡੇ ਨਹੀਂ ਟੇਕਣੇ, ਸਗੋਂ ਜ਼ੁਲਮ ਦਾ ਟਾਕਰਾ ਕਰਨਾ। ਤਾਂ ਗੁਰੂ ਸਾਹਿਬ ਨੇ ਦੇਖੋ ਕਿੰਨੇ ਉਹਨਾਂ ਨੇ ਲਾਲਚ ਦਿੱਤੇ ਅਤੇ ਗੁਰੂ ਸਾਹਿਬ ਉਹਨਾਂ ਦੇ ਲਾਲਚਾਂ ਵਿੱਚ ਨਹੀਂ ਆਏ। ਗੁਰੂ ਸਾਹਿਬ ਨੇ ਮੌਤ ਦੀ ਸਜ਼ਾ ਕਬੂਲ ਕੀਤੀ। ਇਸ ਤਰ੍ਹਾਂ ਗੁਰੂ ਸਾਹਿਬ ਨੇ ਜ਼ੁਲਮ ਨੂੰ ਟੱਕਰ ਦਿੱਤੀ। ਅਸੀਂ ਵੀ ਆਪਣੇ ਜੀਵਨ ਦੇ ਵਿੱਚ ਜਿੰਨੀ ਜਿੰਨੀ ਸਾਡੀ ਜ਼ਿੰਦਗੀ ਹੈ, ਜੀਵਨ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ, ਸਾਡੀ ਜ਼ਿੰਦਗੀ ਵੀ ਇੱਕ ਜੰਗ ਹੈ। ਇਹ ਨਹੀਂ ਕਿ ਅੱਜ ਕੱਲ੍ਹ ਅਸੀਂ ਸੋਚਦੇ ਵੀ ਉਹ ਤਾਂ ਗੁਰੂ ਸਾਹਿਬ ਸੀ, ਉਹਨਾਂ ਨੇ ਤਾਂ ਜੰਗਾਂ ਲੜੀਆਂ ਤਾਂ ਕਰਕੇ, ਉਹਨਾਂ ਨੇ ਤਾਂ ਹੱਥ ਵਿੱਚ ਤਲਵਾਰ ਹੁੰਦੀ ਸੀ, ਉਹਨਾਂ ਨੂੰ ਲੜਨਾ ਪੈਂਦਾ ਸੀ। ਅਸਲ ਦੇ ਵਿੱਚ ਸਾਡੀ ਜ਼ਿੰਦਗੀ ਵੀ ਇੱਕ ਜੰਗ ਹੈ ਅਤੇ ਜ਼ਿੰਦਗੀ ਦੀਆਂ ਮੁਸ਼ਕਲਾਂ ਸਾਡੇ ਵੈਰੀ ਹੈ, ਉਹ ਸਾਨੂੰ ਹਰਾਉਣਾ ਚਾਹੁੰਦੀਆਂ। ਅਤੇ ਜੇ ਅਸੀਂ ਗੁਰੂ ਸਾਹਿਬ ਦੇ ਦੱਸੇ ਹੋਏ ਮਾਰਗ ਦੇ ਅਨੁਸਾਰ ਚੱਲਦੇ ਹਾਂ ਤਾਂ ਅਸੀਂ ਫਿਰ ਉਹਨਾਂ ਮੁਸ਼ਕਲਾਂ ਨੂੰ ਹਰਾ ਦਿੰਦੇ ਹਾਂ। ਅਤੇ ਇਹ ਸਾਰਾ ਕੁਝ ਤਾਂ ਹੀ ਹੁੰਦਾ ਜਦੋਂ ਅਸੀਂ ਗੁਰੂ ਦੀ ਬਾਣੀ ਨੂੰ ਸੁਣਦੇ ਹਾਂ, ਫਿਰ ਮੰਨਦੇ ਹਾਂ, ਫਿਰ ਅਮਲ ਦੇ ਵਿੱਚ ਲਿਆਉਂਦੇ ਹਾਂ। ਗੁਰੂ ਸਾਹਿਬਾਨ ਨੇ ਬਾਣੀ ਨੂੰ ਲਿਖਿਆ, ਪੜ੍ਹਿਆ, ਮੰਨਿਆ ਅਤੇ ਅਮਲ ਦੇ ਵਿੱਚ ਲਿਆਂਦਾ। ਇਸੇ ਤਰ੍ਹਾਂ ਜਦੋਂ ਅਸੀਂ ਵੀ ਚਾਰ ਸਟੈਪ ਬਾਣੀ ਦੇ ਇਹ ਕਰਦੇ ਹਾਂ, ਬਾਣੀ ਨੂੰ ਪੜ੍ਹਦੇ ਹਾਂ, ਸੁਣਦੇ ਹਾਂ, ਬਾਣੀ ਨੂੰ ਲਿਖਦੇ ਹਾਂ ਅਤੇ ਬਾਣੀ ਨੂੰ ਮੰਨਦੇ ਹਾਂ, ਅਤੇ ਫਿਰ ਸਾਡੇ ਵਿੱਚ ਵੀ ਇਹ ਪਰਮੇਸ਼ਰ ਦਾ ਗੁਣ ਆ ਜਾਂਦਾ ਅਤੇ ਫਿਰ ਅਸੀਂ ਵੀ ਪਰਮੇਸ਼ਰ ਵਾਂਗ ਨਿਰਭਉ ਹੋ ਜਾਂਦੇ ਹਾਂ। ਸੋ ਰਹਿੰਦੀ ਵਿਚਾਰ ਆਪਾਂ ਅਗਲੀ ਵੀਡੀਓ ਦੇ ਵਿੱਚ ਨਿਰਵੈਰ ਸ਼ਬਦ ਦੀ ਵਿਚਾਰ ਸਾਂਝੀ ਕਰਾਂਗੇ। ਤਦ ਤੱਕ ਲਈ ਬਣੇ ਰਹਿਣਾ ਵੀਡੀਓ ਦੇ ਨਾਲ, ਚੈਨਲ ਦੇ ਨਾਲ, ਅਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਤਾਂ ਕਿ ਇਹ ਜਿਹੜੀ ਵੀਡੀਓ ਹੈ ਤੁਹਾਡੇ ਸੰਗਤਾਂ ਤੱਕ ਆਸਾਨੀ ਨਾਲ ਪਹੁੰਚ ਸਕੇ। ਸੋ ਇੱਕ ਵਾਰ ਫੇਰ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।